ਜਿੰਨੇ ਵੀ ਮੇਰੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਆ, ਤੇ ਇਮੀਗ੍ਰੇਸ਼ਨ ਵੱਲੋਂ ਇੱਕ ਵੱਡੀ ਬੁਰੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਪੰਜਾਬੀਆਂ ਦੇ ਲਈ ਖਾਸ ਕਰਕੇ, ਕਿਉਂਕਿ ਜਿਹੜੇ ਪੰਜਾਬੀ ਕੈਨੇਡਾ ਦੇ ਵਿੱਚ ਰਹਿੰਦੇ ਆ ਤੇ ਪੀਆਰ ਲੈਣਾ ਚਾਹੁੰਦੇ, ਤੇ ਉਹਨਾਂ ਲਈ ਹੁਣ ਪੀਆਰ ਬੰਦ ਕਰਨ ਦਾ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੀ ਆਪਾਂ ਨੂੰ ਇਮੀਗ੍ਰੇਸ਼ਨ, ਉਹ ਵੀ ਕਿੱਥੋਂ ਦੀ? ਕੈਨੇਡਾ ਦੀ। ਪੂਰੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ। ਤੇ ਜਿੰਨੇ ਵੀ ਫੈਸਲੇ ਲਏ ਜਾ ਰਹੇ ਆ, ਉਹ ਮਾਰਕ ਕਰਨੀ ਸਾਹਿਬ ਦੇ ਕਹਿਣ ਤੇ ਲਏ ਜਾਂਦੇ, ਜਿਸ ਦੇ ਵਿੱਚ ਹਜ਼ਾਰਾਂ ਮੁੰਡੇ ਕੁੜੀਆਂ ਗ੍ਰਿਫਤਾਰ ਵੀ ਹੋ ਰਹੇ ਆ, ਖਾਸ ਕਰਕੇ ਉਹ ਜਿਨ੍ਹਾਂ ਦੇ ਆਊਟ ਆਫ ਸਟੇਟਸ ਹੋ ਚੁੱਕੇ ਆ, ਜਿਨ੍ਹਾਂ ਨੇ ਹਜੇ ਕੱਚੇ ਆ ਪਰ ਕਾਲਜ ਕਦੇ ਅਟੈਂਡ ਨਹੀਂ ਕੀਤੇ, ਕੰਮ ਕਰਦੇ ਪਏ ਆ ਉਹ ਕੈਨੇਡਾ ਦੇ ਵਿੱਚ, ਕਿਉਂਕਿ ਮਾਪੇ ਇੰਡੀਆ ਦੇ ਵਿੱਚ ਬੈਠੇ ਆ ਤੇ ਜਵਾਕ ਕੈਨੇਡਾ 'ਚ ਬੈਠੇ ਆ, ਜਿਸ ਦੀ ਵਜ੍ਹਾ ਦੇ ਨਾਲ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਜਿਹੜਾ ਕੈਨੇਡਾ ਦੇ ਵਿੱਚ ਬੈਠੇ ਜਵਾਕਾਂ ਨੂੰ ਕਰਨਾ ਪੈ ਰਿਹਾ। ਪ੍ਰਵਾਸੀਆਂ ਦੇ ਖਾਸ ਪ੍ਰਵਾਸੀਆਂ ਦੇ ਖਿਲਾਫ ਵੱਡੀ ਤਿਆਰੀ ਦੇ ਵਿੱਚ ਬੈਠਾ ਹੈ ਕੈਨੇਡਾ, ਤੇ ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਗਿਣਤੀ ਹੈ ਨਾ ਕੱਚਿਆਂ ਦੀ, ਉਹ ਅੱਧੀ ਰਹਿ ਜਾਊਗੀ। ਕਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਆ, ਉਹ ਸਾਰਾ ਡਾਟਾ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ ਹੇਠਲੇ ਪਾਸੇ। ਰਿਪੋਰਟ ਮੁਤਾਬਕ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਪਿਛਲਾ ਸਾਲਾਨਾ ਟੀਚਾ ਤਿੰਨ ਲੱਖ ਪੰਜ ਹਜ਼ਾਰ ਸੀ, ਜੋ ਕਿ ਨਵੀਂ ਯੋਜਨਾ ਮੁਤਾਬਕ ਤਕਰੀਬਨ ਤਰਤਾਲੀ ਫੀਸਦੀ ਘਟਾ ਦਿੱਤਾ ਗਿਆ ਹੈ, ਜਿਹੜਾ ਰਹਿ ਚੁੱਕਾ ਹੈ ਇੱਕ ਲੱਖ ਪਚਵੰਜਾ ਹਜ਼ਾਰ। ਹੁਣ ਇਹ ਗਿਣਤੀ ਦੋ ਹਜ਼ਾਰ ਸਤਾਈ ਤੇ ਦੋ ਹਜ਼ਾਰ ਅਠਾਈ ਦੇ ਵਿੱਚ ਹੋਰ ਘਟਾ ਕੇ ਇੱਕ ਲੱਖ ਪੰਜਾਹ ਹਜ਼ਾਰ ਕਰ ਦਿੱਤੀ ਜਾਊਗੀ। ਇਹ ਸਾਰੇ ਦਾ ਸਾਰਾ ਕੋਟਾ ਕਿਹੜਾ ਸ਼ੋਅ ਕਰ ਰਹੇ ਆ? ਉਹ ਪੀਆਰ ਦਾ ਕੋਟਾ ਸ਼ੋਅ ਕਰ ਰਹੇ ਆ ਕਿ ਪੀਆਰ ਅਸੀਂ ਇੰਨੇ ਲੋਕਾਂ ਨੂੰ ਹਰ ਸਾਲ ਦਿੰਦੇ ਆ, ਪਰ ਹੁਣ ਅਸੀਂ ਹੌਲੀ ਹੌਲੀ ਇਹ ਸਾਰਾ ਡਾਟਾ ਜਿਹੜਾ ਘਟਾ ਦੇਣਾ ਹੈ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਛੱਬੀ ਵਿੱਚ ਕਾਮਿਆਂ ਅਤੇ ਵਿਦਿਆਰਥੀਆਂ ਲਈ ਕੁੱਲ ਅਨੁਮਾਨ ਤਿੰਨ ਲੱਖ ਪਚਾਸੀ ਹਜ਼ਾਰ ਹੈ। ਮਤਲਬ ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਲੱਖ ਪਚਾਸੀ ਹਜ਼ਾਰ ਲੋਕਾਂ ਨੂੰ ਹੋਰ ਬੁਲਾ ਸਕਦੇ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ, ਜਿਹਦੇ ਵਿੱਚ ਵਰਕ ਪਰਮਿਟ ਵਾਲੇ ਵੀ ਹੋਣਗੇ ਤੇ ਸਟੂਡੈਂਟ ਵੀਜ਼ੇ ਵਾਲੇ ਵੀ ਹੋਣਗੇ, ਜੋ ਅਗਲੇ ਦੋ ਸਾਲਾਂ ਲਈ ਘਟਾ ਕੇ ਤਿੰਨ ਲੱਖ ਸੱਤਰ ਹਜ਼ਾਰ ਹੋ ਜਾਵੇਗਾ। ਮਤਲਬ ਉਸ ਦੇ ਵਿੱਚ ਵੀ ਇਹਨਾਂ ਨੇ ਹੋਰ ਘਟਾ ਦੇਣੇ ਆ। ਜਿਹੜੇ ਨਵੇਂ ਵਰਕ ਪਰਮਿਟ ਇਹਨਾਂ ਨੇ ਦੇਣੇ ਆ, ਮਤਲਬ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਆ, ਹੁਣ ਸਟੱਡੀ ਪਰਮਿਟ ਤੇ ਬੈਠੇ ਆ ਜਾਂ ਫਿਰ ਕੈਨੇਡਾ ਦੇ, ਉਹਨਾਂ ਨੂੰ ਇਹ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਦੋ ਹਜ਼ਾਰ ਸਤਾਈ ਤੱਕ, ਦੋ ਹਜ਼ਾਰ ਛੱਬੀ ਤੱਕ ਸਾਡੀ ਪੜ੍ਹਾਈ ਪੂਰੀ ਹੋ ਜੂਗੀ, ਅਸੀਂ ਵਰਕ ਪਰਮਿਟ ਅਪਲਾਈ ਕਰਾਂਗੇ। ਤੇ ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਅਸੀਂ ਗਿਣਤੀ ਘਟਾ ਦਿੱਤੀ ਜਾਊਗੀ, ਮਤਲਬ ਉਹ ਰਹਿ ਜਾਊਗੀ ਦੋ ਲੱਖ ਵੀਹ ਹਜ਼ਾਰ ਦੇ ਨੇੜੇ ਤੇੜੇ। ਇਸ ਦਾ ਜਿਹੜਾ ਸਿੱਧਾ ਸਿੱਧਾ ਵੱਡਾ ਬੁਰਾ ਅਸਰ ਕਿਸ ਤੇ ਪੈਣ ਵਾਲਾ ਹੈ? ਉਹ ਅੰਤਰਰਾਸ਼ਟਰੀ ਸਟੂਡੈਂਟਸ ਉੱਤੇ ਪੈਣ ਵਾਲਾ ਹੈ, ਕਿ ਜਿਹੜੇ ਇੱਥੇ ਕੰਮ ਵਗੈਰਾ ਕਰਦੇ ਆ। ਸਰੋਤਾਂ ਅਨੁਸਾਰ ਇਹ ਸ਼੍ਰੇਣੀਆਂ ਵਿੱਚ ਭਾਰਤੀਆਂ ਦੀ ਸਮੂਹ ਸਭ ਤੋਂ ਵੱਡੇ ਹਨ, ਮਤਲਬ ਭਾਰਤ, ਪੰਜਾਬ ਦੇ ਲੋਕ ਸਭ ਤੋਂ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਜਿਸ ਕਾਰਨ ਖਾਸ ਤੌਰ ਤੇ ਪ੍ਰਭਾਵਿਤ ਹੋਣਗੇ। ਉਦਾਹਰਨ ਲਈ ਦੋ ਹਜ਼ਾਰ ਚੌਵੀ ਵਿੱਚ ਜਾਰੀ ਕੀਤੇ ਗਏ ਸਟੱਡੀ ਪਰਮਿਟਾਂ ਵਿੱਚ ਛੱਤੀ ਪੁਆਇੰਟ ਪੰਜ ਫੀਸਦੀ ਹਿੱਸਾ ਜਿਹੜਾ ਉਹ ਭਾਰਤੀਆਂ ਦਾ ਹੈ। ਇਹ ਸਾਰੀ ਗੱਲਬਾਤ ਸੀ ਜੀ। ਫੋਲੋ ਕਰ ਲਓ ਆਪਣੇ ਪੇਜ ਨੂੰ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ, ਜੇਕਰ ਤੁਹਾਨੂੰ ਸਾਰੀ ਦੀ ਸਾਰੀ ਇਨਫੋਰਮੇਸ਼ਨ ਕੈਨੇਡਾ ਦੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।